ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਨ ਜਾਮ ਲਗ ਭਵ ਚਲ ਤਰਨ ਕੇ ਜਨਮ ਬਿਰਥਾ ਜਾਤ ਰੰਗ ਮਾਇਆ ਕੇ हे ਮਨੁੱਖੀ ਮਨ ਸੰਸਾਰ ਸਾਗਰ ਨੂੰ ਤਰਨ ਦੇ ਆਹਰ ਵਿੱਚ ਲਗ ਮਾਇਆ ਦੇ ਰੰਗ ਤਮਾਸ਼ੇ ਵਿੱਚ ਗਲਤਾਨ ਹੋ ਕੇ ਤੇਰਾ ਜਨਮ ਵਿਅਰਥ ਬੀਤਦਾ ਜਾਂਦਾ ਹੈ ਇਹ ਮਨੁੱਖਾ ਜਨਮ ਬੜੀ ਲੰਬੀ ਯਾਤਰਾ ਤੋਂ ਬਾਅਦ ਮਿਲਿਆ ਹੈ ਇਹ ਮਨੁੱਖ ਜਨਮ ਰੱਬ ਨਾਲ ਮਿਲਣ ਵਾਸਤੇ ਹੈ ਰੱਬ ਨਾਲ ਮਿਲਣ ਦੀ ਇਹ ਵਾਰੀ ਹੈ ਜੀਵਨ ਦੇ ਹਰ ਪੜਾ ਤੇ ਹਰ ਕਾਰਜ ਲਈ ਕਈ ਹਿੱਲੇ ਜਤਨ ਤੇ ਉਪਾਅ ਕਰਨੇ ਪੈਂਦੇ ਹਨ ਦੁਨੀਆਂ ਦਾ ਕੋਈ ਵੀ ਅਜਾਹ ਕੰਮ ਨਹੀਂ ਜਿਸ ਦੇ ਪੂਰਵ ਪ੍ਰਬੰਧ ਨਾ ਕਰਨੇ ਪੈ ਪਰ ਇਹ ਸਾਰੇ ਜਤਨ ਦੁਨਿਆਵੀ ਮੂਹ ਮਾਇਆ ਦੇ ਸੰਬੰਧਾਂ ਨੂੰ ਨੇਪਰੇ ਚਾੜ੍ਹਨ ਦੇ ਹਿੱਤ ਹੁੰਦੇ ਹਨ ਪਰ ਸਾਨੂੰ ਮਾਇਆਵਦੀ ਸੰਸਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ। ਭਵਜਲ ਤਰਨ ਦਾ ਪ੍ਰਬੰਧ ਵੀ ਕਰਨਾ ਚਾਹੀਦਾ ਹੈ। ਸਾਨੂੰ ਪਰਮਾਤਮਾ ਨੂੰ ਪਾਉਣ ਲਈ ਕਿਹੋ ਜਿਹਾ ਹਿੱਲ-ਲਵਸਿਲਾ ਕਰਨਾ ਚਾਹੀਦਾ ਹੈ? ਕਿਸ ਤਰੀਕੇ ਇੱਕ ਚਿੱਤ ਇੱਕ ਮਨ ਹੋ ਕੇ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ? ਇੱਕ ਬਹੁਤ ਹੀ ਪਿਆਰੀ ਸਾਖੀ ਹੈ। ਮੈਨੂੰ ਲੱਗਦਾ ਹੈ ਕਿ ਇਹ ਸਾਖੀ ਤੋਂ ਆਪਾਂ ਇਹ ਸਮਝ ਸਕਦੇ ਹਾਂ ਕਿ ਪ੍ਰੀਤਮ ਦੇ ਦੇਸ਼ ਜਾਣ ਵਾਸਤੇ ਇੱਕ ਮਨ ਇੱਕ ਚਿਤ ਹੋ ਕੇ ਪਰਮਾਤਮਾ ਨਾਲ ਮਿਲਣੀ ਰਾਹ ਲੱਭਣਾ ਚਾਹੀਦਾ ਸਾਖੀ ਇੰਜ ਹੈ ਕਿ ਨਦੀ ਕਿਨਾਰੇ ਇੱਕ ਫਕੀਰ ਦੇ ਕੋਲ ਇੱਕ ਜਿਗਿਆਸੂ ਆਇਆ ਕਰਦਾ ਸੀ ਜਿਗਿਆਸੂ ਨੂੰ ਰੱਬ ਨੂੰ ਮਿਲਣ ਦੀ ਤਮੰਨਾ ਜਾਗ ਉੱਠੀ ਉਸ ਜਿਗਿਆਸੂ ਦੀ ਤਮੰਨਾ ਇੰਨੀ ਡੂੰਗੀ ਤੇ ਇੰਨੀ ਗਹਿਰੀ ਸੀ ਕਿ ਉਹ ਫਕੀਰ ਦੇ ਪਿੱਛੇ ਪੈ ਗਿਆ ਕਿ ਮੈਨੂੰ ਰੱਬ ਨਾਲ ਮਿਲਾ ਦਿਓ ਮੈਨੂੰ ਰੱਬ ਦੇ ਦਰਸ਼ਨ ਕਰਾ ਦਿਓ। ਫਕੀਰ ਉਸ ਦੀ ਤਮੰਨਾ ਨੂੰ ਵਾਚਣ ਲਈ ਟਾਲਮਟੋਲ ਕਰਦਾ ਰਿਹਾ। ਪਰ ਉਸ ਦੇ ਗਿਆਸੂ ਨੇ ਫਕੀਰ ਦਾ ਖੜਾ ਨਾ ਛੱਡਿਆ। ਅਖੀਰ ਇੱਕ ਦਿਨ ਫਕੀਰ ਨੇ ਕਿਹਾ, "ਠੀਕ ਹੈ ਭਾਈ, ਜੇ ਤੇਰੀ ਇੱਛਾ ਇੰਨੀ ਪ੍ਰਬਲ ਹੈ ਰੱਬ ਨੂੰ ਮਿਲਣ ਦੀ, ਤਾਂ ਤੂੰ ਇੰਜ ਕਰੇ ਪੂਰਨਮਾਸੀ ਵਾਲੇ ਦਿਨ ਸਵੇਰੇ ਸੁੱਚੇ ਮੂੰਹ ਨਹਾ ਤੋਕੇ ਇਸੇ ਨਦੀ ਦੇ ਕਿਨਾਰੇ ਆ ਜਾਈਂ।" ਮੈਂ ਤੈਨੂੰ ਰੱਬ ਨਾਲ ਮਿਲਾ ਦਿਆਂਗੇ ਜਗਿਆਸੂ ਬਹੁਤ ਉਤਾਵਲਾ ਸੀ ਉਸਨੇ ਉਸੇ ਤਰ੍ਹਾਂ ਹੀ ਕੀਤਾ ਜਿਸ ਤਰ੍ਹਾਂ ਫਕੀਰ ਨੇ ਦੱਸਿਆ ਸੀ ਜਦ ਉਹ ਜਗਿਆਸੂ ਫਕੀਰ ਕੋਲ ਆਇਆ ਤਾਂ ਫਕੀਰ ਉਸ ਨੂੰ ਨਦੀ ਵਿੱਚ ਇਸ਼ਨਾਨ ਕਰਾਉਣ ਲੈ ਵੜਿਆ ਥੋੜੀ देर ਬਾਅਦ ਫਕੀਰ ਨੇ ਉਸ ਜਗਿਆਸੂ ਨੂੰ ਗਲੇ ਤੋਂ ਫੜ ਕੇ ਤਿੰਨ ਚਾਰ ਗੋਤੇ ਨਦੀ ਵਿੱਚ ਲਵਾ ਦਿੱਤੇ ਤੇ ਉਹ ਜਗਿਆਸੂ ਹੱਥ ਪਰ ਮਾਰਦਾ ਆਪਣਾ ਪੱਲਾ ਛੁਡਾ ਕੇ ਫਕੀਰ ਨੂੰ ਕਮਲਾ ਸਮਝ ਕੇ ਬਾਹਰ ਵੱਲ ਭੱਜਿਆ ਫਕੀਰ ਨੇ ਪੁੱਛਿਆ ਕਿਉਂ ਜਗਿਆਸੂ ਰੱਬ ਨੂੰ ਮਿਲਣ ਦਾ ਵਕਤ ਆਇਆ ਤੇ ਤੂੰ ਭੱਜ ਗਿਆ ਐਵੇਂ ਝੂਠਾ ਇਸ਼ਕ ਸੀ ਰੱਬ ਨਾਲ ਖਾਲੀ ਤਮੰਨਾ ਸੀ ਤੇਰੀ ਇੱਛਾ ਨਹੀਂ ਸੀ ਰੱਬ ਨੂੰ ਮਿਲਣ ਦੀ ਤਾਂ ਉਹ ਜਗਿਆਸੂ ਆਦਮੀ ਬੋਲਿਆ ਫਕੀਰ ਜੀ ਤੁਸੀਂ ਤਾਂ ਮੇਰੀ ਜਾਨ ਲੈਣ ਲੱਗੇ ਸੀ ਇੱਦਾਂ ਵੀ ਕਦੀ ਰੱਬ ਮਿਲਿਆ ਕਿਸੇ ਨੂੰ ਤੇ ਫਿਰ ਫਕੀਰ ਨੇ ਕਿਹਾ ਜਗਿਆਸੂ ਤੂੰ ਮੈਨੂੰ ਇੱਕ ਗੱਲ ਦੱਸ ਬਸ ਇੰਨੀ ਕੀ ਗੱਲ ਦੱਸ ਕਿ ਜਦੋਂ ਤੈਨੂੰ ਗੋਤੇ ਆ ਰਿਹਾ ਸੀ ਤਾਂ ਤੂੰ ਠੀਕ ਉਸ ਸਮੇਂ ਕੀ ਸੋਚ ਰਿਹਾ ਸੀ ਤਾਂ ਜਗਿਆਸੂ ਬੋਲਿਆ ਮੈਂ ਕੀ ਸੋਚਣਾ ਉਦੋਂ ਜਾਨ ਬਚਾਉਣ ਦੀ ਪਈ ਸੀ ਸੋਚਣ ਦਾ ਵੇਲਾ ਸੀ ਤੇ ਫਕੀਰ ਵਜਤ ਵਿੱਚ ਆ ਗਿਆ ਤੇ ਕਹਿਣ ਲੱਗਾ ਬਸ ਇਹੋ ਤੈਨੂੰ ਸਮਝਾਉਣਾ ਸੀ ਜਿੱਦਾਂ ਤੋਂ ਨਦੀ ਤੋਂ ਬਚਣ ਲਈ ਇੱਕ ਮਨ ਇੱਕ ਚਿੱਤ ਹੋ ਕੇ ਜਾਨ ਬਚਾਉਣ ਲਈ ਜ਼ੋਰ ਲਾਇਆ ਸੀ ਕਦੇ ਰੱਬ ਨੂੰ ਮਿਲਣ ਲਈ ਵੀ ਇੰਨਾ ਜ਼ੋਰ ਲਾਇਆ ਈ ਹੁਣ ਜਗੇ ਆਸੂ ਨੂੰ ਸਮਝ ਆ ਗਈ ਕਿ ਨਿਰੀਆਂ ਗੱਲਾਂ ਨਾਲ ਪਰਮਾਤਮਾ ਨੂੰ ਨਹੀਂ ਪਹੁੰਚਿਆ ਜਾ ਸਕਦਾ ਤੇ ਇੰਨਾਂ ਫੋਕੀਆਂ ਗੱਲਾਂ ਦੇ ਸਾਰੇ ਪ੍ਰੀਤਮ ਦੇ ਦੇਸ ਨਹੀਂ ਪਹੁੰਚਿਆ ਜਾ ਸਕਦਾ ਪਰਮਾਤਮਾ ਦਾ ਮਾਰਗ ਰੱਬ ਨੂੰ ਪਾਉਣ ਦਾ ਮਾਰਗ ਰੋਹਾਨੀਅਤ ਦਾ ਮਾਰਗ ਕਹਲਣਾ ਦਾ ਮਾਰਗ ਹੈ ਪ੍ਰਮਾਤਮਾ ਦੇ ਸਫਲ ਦਰਸ਼ਨ ਜੋਤ ਸਰੂਪ ਗਿਆਨ ਦੇ ਪ੍ਰਕਾਸ਼ ਵਾਂਗ ਹਨ ਉਹ ਕਿਸੇ ਆਕਾਰੀ ਰੂਪ ਵਿੱਚ ਜੰਮੇ ਨਹੀਂ ਹੋਏ ਇਹ ਜਨਮ ਜੋ ਬੜਾ ਦੁਰਲਭ ਤੇ ਅਮੁੱਲਾ ਹੈ ਆਓ ਕੋਈ ਸੰਰঞ্জাম ਕਰਨ ਚ ਲੱਗिए ਤੇ ਜੀਵਨ ਦੇ ਸੱਚੇ ਸੁੱਖ ਨੂੰ ਪ੍ਰਾਪਤ ਕਰ ਸਕੀਏ ਜੋ ਕਦੇ ਟੁੱਟਦਾ ਤੇ ਖੰਡਿਤ ਨਹੀਂ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ